ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਪੰਜਾਬੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਜਿਨ੍ਹਾਂ ਨੇ ਹੁਣ ਤੱਕ ਭਾਨੇ ਸਿੱਧੂ ਵੀਰ ਦੀ ਜਿਹੜੀ ਆ ਸਪੋਰਟ ਕੀਤੀ, ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ, ਕਿਉਂਕਿ ਭਾਨੇ ਸਿੱਧੂ ਵੀਰ ਦੀ ਜਿਹੜੀ ਆ ਜ਼ਮਾਨਤ ਆ ਉਹ ਹੋ ਚੁੱਕੀ ਆ। ਸੋ ਵੱਧ ਤੋਂ ਵੱਧ ਸ਼ੇਅਰ ਕਰਕੇ ਪੂਰੇ ਪੰਜਾਬ ਦੀ ਤੇ ਇੰਟਰਨੈਸ਼ਨਲ ਲੈਵਲ ਤੇ ਜਿਨ੍ਹਾਂ ਨੇ ਪੂਰੀ ਸਹਾਇਤਾ ਕੀਤੀ, ਸਹਿਯੋਗ ਕੀਤਾ, ਸੋਸ਼ਲ ਮੀਡੀਆ ਲੈਵਲ ਤੇ ਵੱਧ ਤੋਂ ਵੱਧ ਉਹਦੀਆਂ ਪੋਸਟਾਂ ਸ਼ੇਅਰ ਕੀਤੀਆਂ, ਸੋ ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈਆਂ ਜ਼ਰੂਰ ਦਿਓ। ਉਹਨਾਂ ਤੱਕ ਗੱਲ ਹੈ ਜਿਹੜੀ ਉਹ ਜ਼ਰੂਰ ਪਹੁੰਚਾਓ, ਕਿਉਂਕਿ ਭਾਨੇ ਸਿੱਧੂ ਦੀ ਜਿਹੜੀ ਉਹ ਜ਼ਮਾਨਤ ਹੋ ਚੁੱਕੀ ਆ। ਪਰ ਕਿਉਂਕਿ ਜਿਹੜਾ ਪ੍ਰੋਗਰਾਮ ਆ ਉਹ ਪਹਿਲਾਂ ਸਤਾਈ ਨੂੰ ਰੱਖਿਆ ਗਿਆ ਸੀ ਕੋਟਦੁੰਨੇ ਬਰਨਾਲੇ ਵਿਖੇ, ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਕੈਂਸਲ ਕਰਕੇ, ਇਸੇ ਗੱਲ ਕਰਕੇ ਕੈਂਸਲ ਕਰਕੇ, ਜ਼ਮਾਨਤ ਹੋ ਗਈ ਕਰਕੇ ਉਹ ਪ੍ਰੋਗਰਾਮ ਆ ਜਿਹੜਾ ਉਨੱਤੀ ਤਰੀਕ ਨੂੰ, ਦਿਨ ਸੋਮਵਾਰ ਉਨੱਤੀ ਜਨਵਰੀ ਨੂੰ ਜਿਹੜਾ ਕੋਟਦੁੰਨੇ ਵਿਖੇ ਬਰਨਾਲੇ ਜਿਹੜਾ ਉਹ ਰੱਖਿਆ ਗਿਆ। ਸੋ ਵੱਧ ਤੋਂ ਵੱਧ ਉੱਥੇ ਜਿੰਨੀ ਵੀ ਸੰਗਤ ਪਹੁੰਚ ਸਕਦੀ ਆ, ਵੱਧ ਤੋਂ ਵੱਧ ਉੱਥੇ ਸੰਗਤ ਜ਼ਰੂਰ ਪਹੁੰਚੋ ਤੇ ਸਾਰੇ ਜਿੰਨੇ ਵੀ ਹੋ ਸਕਦਾ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਉਹ ਸੋਸ਼ਲ ਮੀਡੀਆ ਲੈਵਲ ਤੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਖੜੋ, ਕਿਉਂਕਿ ਮਸਲਾ ਇੱਥੇ ਇਹੀ ਆਉਂਦਾ ਕਿ ਠੱਗ ਏਜੰਟ ਜਿਹੜੇ ਆ ਉਹ ਠੱਗੀ ਕਿਸੇ ਦੇ ਨਾਲ ਵੀ ਵੱਜ ਸਕਦੀ ਆ, ਕੱਲ੍ਹ ਨੂੰ ਤੁਹਾਡੇ ਨਾਲ ਵੱਜ ਸਕਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਨਾਲ ਵੀ ਵੱਜ ਸਕਦੀ ਆ। ਬਹੁਤ ਸਾਰੇ ਪੁਲਿਸ ਮੁਲਾਜ਼ਮ ਆ ਜਿਹੜੇ ਉਹਨਾਂ ਦੇ ਵੀ ਪੈਸੇ ਦਵਾਏ ਆ ਭਾਨੇ ਸਿੱਧੂ ਨੇ। ਭਾਵੇਂ ਜਿੰਨਾ ਮਰਜ਼ੀ ਕੋਈ ਕਹੀ ਜਾਵੇ, ਮਾੜਾ ਕਹੀ ਜਾਵੇ, ਚੰਗਾ ਕਹੀ ਜਾਵੇ, ਭਾਨੇ ਸਿੱਧੂ ਨੇ ਹੁਣ ਤੱਕ ਪੰਜਾਬ ਦੀ ਗੱਲ ਕੀਤੀ ਆ, ਭਾਨੇ ਸਿੱਧੂ ਨੇ ਹੁਣ ਤੱਕ ਸਿੱਖ ਰਾਜ ਦੀ ਗੱਲ ਕੀਤੀ ਆ, ਭਾਨੇ ਸਿੱਧੂ ਨੇ ਪੰਜਾਬੀਅਤ ਦੀ ਗੱਲ ਕੀਤੀ ਆ, ਭਾਨੇ ਸਿੱਧੂ ਨੇ ਹੁਣ ਤੱਕ ਹਰ ਪੱਖ ਦੀ ਪੰਜਾਬ ਦੀ ਗੱਲ ਕੀਤੀ ਆ। ਸੋ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰੋ ਭਾਨੇ ਸਿੱਧੂ ਨੂੰ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਠੱਗ ਏਜੰਟ ਠੱਗ ਏਜੰਟ ਪਤਾ ਹੀ ਆ ਕਿ ਰਿਮਾਂਡ ਲੈ ਲਿਆ, ਕੁੱਟ ਕਟਾਪਾ ਕਰਨਾ ਸੀ ਉਹਨਾਂ ਨੇ, ਕੁੱਟ ਕਟਾਪਾ ਕਰ ਲਿਆ। ਕੁੱਟ ਕਟਾਪਾ ਕਰਨ ਤੋਂ ਬਾਅਦ ਉਹਨਾਂ ਨੂੰ ਸ਼ਾਇਦ ਲੱਗਿਆ ਕਿ ਸ਼ਾਇਦ ਕੁੱਟ ਕਟਾਪਾ ਕਰਨ ਤੋਂ ਬਾਅਦ ਜਿਹੜਾ ਭਾਨਾ ਸਿੱਧੂ ਡਰ ਜੂਗਾ, ਭਾਨਾ ਸਿੱਧੂ ਘਰੇ ਬਹਿ ਜੂਗਾ। ਪਰ ਮਸਲਾ ਇਹੀ ਆ ਕਿ ਭਾਨਾ ਸਿੱਧੂ ਕੋਈ ਪਹਿਲੀ ਵਾਰੀ ਜੇਲ੍ਹ ਨਹੀਂ ਗਿਆ, ਭਾਨਾ ਸਿੱਧੂ ਪਹਿਲਾਂ ਵੀ ਜੇਲ੍ਹ ਜਾ ਚੁੱਕਿਆ, ਗਾਂਹ ਵੀ ਜੇਲ੍ਹ ਗਿਆ ਤੇ ਭਾਨੇ ਸਿੱਧੂ ਨੇ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਵੀ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਅਤੇ ਇਹ ਕਿਹਾ ਕਿ ਮੈਂ ਦਸ ਹਜ਼ਾਰ ਤਾਂ ਕੀ, ਮੈਂ ਕਰੋੜਾਂ ਦੇ ਵਿੱਚ ਵੀ ਨਹੀਂ ਵਿਕੂੰਗਾ। ਸੋ ਇਹ ਬਹੁਤ ਵੱਡੀ ਗੱਲ ਆ ਕਿ ਤੁਹਾਨੂੰ ਵੀ ਪਤਾ ਕਿ ਭਾਨੇ ਸਿੱਧੂ ਦੇ ਨਾਲ ਧੱਕਾ ਹੋਇਆ, ਭਾਨੇ ਸਿੱਧੂ ਦੇ ਨਾਲ ਬਰਫ਼ ਦੇ ਉੱਤੇ ਲੰਮਾ ਪਾ ਕੇ ਜੋ ਤਸ਼ੱਦਦ ਕੀਤਾ ਇਹ ਤੁਹਾਨੂੰ ਵੀ ਪਤਾ। ਸੋ ਮਸਲਾ ਇੱਥੇ ਇਹੀ ਆਉਂਦਾ, ਜੇ ਉਹ ਫਿਰ ਵੀ ਉਹ ਨੌਜਵਾਨ ਫਿਰ ਵੀ ਪੰਜਾਬ ਦੇ ਹੱਕ ਲਈ ਖੜਦਾ ਤੇ ਉਹਨੇ ਖੱਟਿਆ ਕੀ? ਉਹਨੇ ਖੱਟਿਆ ਆਹ ਹੀ ਖੱਟਣਾ ਉਹਨੇ, ਜਿਹੜਾ ਆਪਾਂ ਪੰਜਾਬ ਦੇ ਲਈ, ਪੰਜਾਬੀਅਤ ਲਈ ਉਹਦੇ ਹੱਕ ਦੇ ਵਿੱਚ ਖੜਾਂਗੇ। ਭਾਨੇ ਸਿੱਧੂ ਦੇ ਹੱਕ ਦੇ ਵਿੱਚ ਨਹੀਂ ਖੜਨਾ, ਨਾ ਖੜੋ, ਪਰ ਪੰਜਾਬ ਲਈ ਤਾਂ ਖੜ ਜਾਓ ਯਾਰ, ਪੰਜਾਬ ਦੇ ਹੱਕ ਲਈ ਤਾਂ ਖੜ ਜਾਓ ਨਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਠੱਗ ਏਜੰਟਾਂ ਨੇ ਆਪਦੀਆਂ ਕਮੇਟੀਆਂ ਬਣਾਈਆਂ ਹੋਈਆਂ ਕਿ ਜਿਹੜਾ ਵੀ ਠੱਗ ਏਜੰਟਾਂ ਦੇ ਖਿਲਾਫ ਬੋਲਦਾ ਉਹਦੇ ਤੇ ਪੈਸੇ ਦੇ ਕੇ ਉਹ ਪਰਚਾ ਕਰਵਾ ਦਿੰਦੇ ਆ। ਸਾਡੇ ਖੁਦ ਤੇ ਪਰਚਾ ਹੋਇਆ ਵਿਆ, ਅੰਮ੍ਰਿਤਸਰ ਦੇ ਵਿੱਚ ਸਾਡਾ ਪ੍ਰਧਾਨ ਆ, ਉਹਦੇ ਤੇ ਵੀ ਇਸੇ ਮਸਲੇ ਤੇ ਪਰਚਾ ਹੋਇਆ ਵਿਆ, ਭਾਨੇ ਸਿੱਧੂ ਤੇ ਵੀ ਪਰਚਾ ਹੋਇਆ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਜੇ ਆਪਾਂ ਇਕੱਠੇ ਨਾ ਹੋਏ ਤਾਂ ਆਉਣ ਵਾਲੇ ਸਮੇਂ ਵਿੱਚ ਠੱਗ ਏਜੰਟਾਂ ਨੇ ਹੋਰ ਠੱਗੀ ਮਾਰਨੀ।
ਕਿਉਂਕਿ ਬਾਹਰ ਜਾਣ ਦਾ ਸਿਲਸਿਲਾ ਜਾਂ ਬਾਹਰ ਜਾਣ ਦਾ ਜਿਹੜਾ ਦਿਲੀ ਇੱਛਾ, ਉਹ ਹਰ ਕਿਸੇ ਦੀ ਆ। ਜਿੰਨਾ ਮਰਜ਼ੀ ਕੋਈ ਕਹੀ ਜਾਵੇ ਮੈਂ ਬਾਹਰ ਨਹੀਂ ਜਾਣਾ, ਜਿਹਦਾ ਹੱਥ ਅੜਦਾ ਉਹ ਤਾਂ ਇਹ ਗੱਲ ਕਹਿੰਦਾ ਕਿ ਹਾਂ ਬਾਹਰ ਬਹੁਤ ਵਧੀਆ, ਜਿਹਦਾ ਹੱਥ ਨਹੀਂ ਅੜਦਾ ਉਹ ਕਹੇ ਇਹ ਗੱਲ ਕਹਿੰਦਾ ਕਿ ਨਹੀਂ ਜੀ ਬਾਹਰ ਨਹੀਂ ਜਾਣਾ ਚਾਹੀਦਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਤੁਹਾਡੇ ਕੋਲੇ ਹੋਰ ਕੋਈ ਰਾਹ ਨਹੀਂ ਬਚਦਾ, ਤੁਹਾਡੇ ਕੋਲੇ ਹੋਰ ਕੋਈ ਰਾਹ ਨਹੀਂ ਬਚਦਾ। ਜਿਹੜੇ ਪੰਜਾਬ ਲਈ ਜਿਹੜੇ ਠੱਗ ਏਜੰਟਾਂ ਦੇ ਵਿਰੁੱਧ ਬੋਲਦੇ ਆ, ਜੇ ਉਹਨਾਂ ਦੇ ਤੁਸੀਂ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ? ਤੁਸੀਂ ਥਾਣੇ ਕਚਹਿਰੀਆਂ ਦੇ ਵਿੱਚ ਜਾਓਗੇ, ਥਾਣੇ ਵਾਲੇ ਮੁੜ ਕੇ ਕਹਿੰਦੇ ਸਾਨੂੰ ਪੁੱਛ ਕੇ ਪੈਸੇ ਦਿੱਤੇ ਸੀ। ਇਹ ਅਸਲੀਅਤ ਆ, ਇਹ ਐਂ ਹੁੰਦਾ। ਤੇ ਥਾਣੇ ਵਾਲੇ ਮੁੜ ਕੇ ਠੱਗ ਏਜੰਟਾਂ ਤੋਂ ਜਿਹੜੇ ਉਹ ਪੈਸੇ ਲੈ ਕੇ ਉਲਟਾ ਤੁਹਾਡੇ ਵਿਰੁੱਧ ਹੀ ਜਿਹੜਾ ਮੁਕੱਦਮਾ ਜਿਹੜਾ ਉਹ ਦਰਜ ਕਰ ਦਿੱਤਾ ਜਾਂਦਾ। ਸੇ ਕੋਰਟ ਕਚਹਿਰੀਆਂ ਦੇ ਵਿੱਚ ਤੁਸੀਂ ਜਾਓਗੇ, ਕੋਰਟ ਕਚਹਿਰੀਆਂ ਦੇ ਵਿੱਚ ਤੀਹ ਸਾਲ ਚਾਲੀ ਸਾਲ ਕੇਸ ਚੱਲ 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 ਕੇ ਬੰਦਾ ਆਪ ਹੀ ਖੱਜਲ ਖੁਆਰ ਹੋ ਕੇ ਬਹਿ ਜਾਂਦਾ। ਉਹ ਕਹਿੰਦਾ ਜੀ ਨਹੀਂ ਜੀ ਰਹਿਣ ਦੀ, ਆਪਾਂ ਕੀ ਇਹਨਾਂ ਤੋਂ ਪੈਸੇ ਲੈਣੇ ਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਪ੍ਰਵਿੰਦਰ ਝੋਟੇ ਦੇ ਹੱਕ ਦੇ ਵਿੱਚ, ਜਿਹੜਾ ਨਸ਼ੇ ਲਈ ਲੜਦਾ ਉਹ ਵੀ ਨਸ਼ੇ ਲਈ ਜੇਲ੍ਹ ਗਿਆ, ਉਹਨੂੰ ਵੀ ਟੌਰਚਰ ਕੀਤਾ ਜਾਂਦਾ, ਉਹਦੇ ਵੀ ਹੱਕ ਦੇ ਵਿੱਚ ਵੱਧ ਤੋਂ ਵੱਧ ਸਪੋਰਟ ਕਰੋ। ਸੋ ਸਾਰੇ ਪੰਜਾਬ ਵਾਸੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕੋਟ ਦੁੰਨੇ ਜਿਹੜਾ ਜ਼ਰੂਰ ਪਹੁੰਚੋ। ਛੱਬੀ ਜਨਵਰੀ ਨੂੰ ਕੱਲ੍ਹ ਨੂੰ ਕਾਲਾ ਦਿਵਸ ਮਨਾਓ। ਜਿਹੜੇ ਇਹ ਸੋਚਦੇ ਆ ਕਿ ਕਾਲਾ ਦਿਵਸ ਨਹੀਂ ਮਨਾਉਣਾ ਚਾਹੀਦਾ, ਤੇ ਜੇ ਤਾਂ ਉਹਨਾਂ ਦੇ ਨਾਲ ਕੋਈ ਖੱਜਲ ਖਰਾਬੀ ਖੋ ਥਾਣੇ ਕੋਰਟ ਕਚਹਿਰੀ ਦੇ ਵਿੱਚ ਨਹੀਂ ਹੋਈ ਤਾਂ ਮੰਨ ਲੈਂਦੇ ਆ, ਜੇ ਉਹਨਾਂ ਦੇ ਨਾਲ ਖੱਜਲ ਖਰਾਬੀ ਹੋਈ ਆ ਕੋਈ ਤਾਂ ਫਿਰ ਉਹਨਾਂ ਨੂੰ ਕਾਲਾ ਦਿਵਸ ਮਨਾਉਣਾ ਚਾਹੀਦਾ। ਸੋ ਛੱਬੀ ਜਨਵਰੀ ਨੂੰ ਜਿੱਥੇ ਕਿਤੇ ਵੀ ਤੁਹਾਡੇ ਲਾਗੇ ਤਾਗੇ ਪ੍ਰੋਗਰਾਮ ਹੈਗਾ ਬਲੈਕ ਡੇ ਦਾ, ਕਾਲਾ ਦਿਵਸ ਦਾ, ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਵੀ ਮਾਰਚ ਕੱਢਿਆ ਜਾਂਦਾ, ਸੋ ਉੱਥੇ ਵੱਧ ਤੋਂ ਵੱਧ ਹੱਕ ਦੇ ਵਿੱਚ ਨਿੱਤਰੋ। ਤੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਲੱਖੇ ਸਿਧਾਣੇ ਨੇ ਜੋ ਪੰਜਾਬ ਬਚਾਓ ਲਈ ਰੈਲੀ ਜਿਹੜੇ ਉਹ ਮਾਰਚ ਕੱਢਿਆ ਹੋਇਆ, ਉਸ ਦੇ ਵਿੱਚ ਭਾਨੇ ਸਿੱਧੂ ਦੀ ਪੂਰੀ ਸ਼ਿਰਕਤ ਸੀ। ਤੇ ਭਾਨੇ ਸਿੱਧੂ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਠੱਗ ਏਜੰਟਾਂ ਦੇ ਵਿਰੁੱਧ ਜਿਹੜੀ ਆ ਉਹ ਕਾਰਵਾਈ ਕਰਨੀ ਸੀ, ਠੱਗ ਏਜੰਟਾਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨਾ ਸੀ। ਇਸੇ ਕਰਕੇ ਜਿਹੜਾ ਉਹ ਮਾਨ ਸਰਕਾਰ ਵੱਲੋਂ ਠੱਗ ਏਜੰਟਾਂ ਦੇ ਮੋਢੇ ਤੇ ਰੱਖ ਕੇ ਜਿਹੜਾ ਉਹ ਭਾਨੇ ਸਿੱਧੂ ਨੂੰ ਜਿਹੜਾ ਉਹ ਚੁਕਾਇਆ ਗਿਆ। ਸੋ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰੋ। ਸੋ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਭਾਨੇ ਸਿੱਧੂ ਦੀ ਜ਼ਮਾਨਤ ਹੋਣ ਦੀਆਂ। ਜ਼ਮਾਨਤ ਤਾਂ ਹੋ ਹੀ ਜਾਣੀ ਸੀ ਕਿਉਂਕਿ ਉਹਦਾ ਕੋਈ ਕਸੂਰ ਹੀ ਹੈ ਨਹੀਂ ਸੀ। ਜਿਹਨੇ ਇਹੀ ਕਹਿਤਾ ਕਿ ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਠੀਕ ਆ ਤੇ ਗੁਰੂ ਮਹਾਰਾਜ ਦੀ ਸਹੁੰ ਲੱਗੇ ਮੈਂ ਕਦੇ ਵੀ ਇਹੋ ਜਿਹਾ ਕੋਈ ਇੱਕ ਰੁਪਈਏ ਦਾ ਵੀ ਆਵਾਜ਼ਾਰ ਨਹੀਂ। ਕੋਈ ਕਹਿ ਦੇਵੇ, ਕੋਈ ਸਬੂਤ ਦੇ ਦੇਵੇ, ਕੋਈ ਪੁਲਿਸ ਪ੍ਰਸ਼ਾਸਨ ਰਿਕਾਰਡਿੰਗ ਦੇ ਦੇਵੇ ਕਿ ਉਹਨੇ ਕਿਸੇ ਤੋਂ ਪੈਸੇ ਮੰਗੇ ਆ। ਹਾਂ, ਜੇ ਕੋਈ ਕਹਿੰਦਾ ਕਿ ਹਾਂ ਉਹ ਜੁਰਤ ਵਾਲੀ ਗੱਲ ਕਰਦਾ, ਉਹ ਜੀ ਔਖਾ ਬੋਲਦਾ ਠੱਗ ਏਜੰਟਾਂ ਨੂੰ, ਉਹ ਜੀ ਮਾੜਾ ਬੋਲਦਾ, ਪਿਆਰ ਨਾਲ ਗੱਲ ਕਰਨੀ ਚਾਹੀਦੀ ਆ। ਪਿਆਰ ਨਾਲ ਪੈਸੇ ਨਹੀਂ ਮਿਲਦੇ। ਜੇ ਪੈਸੇ ਲੈਣੇ ਆ ਤਾਂ ਟੇਢੀ ਉਂਗਲ ਕਰਨੀ ਪੈਂਦੀ ਆ, ਔਖਾ ਬੋਲਣਾ ਪੈਂਦਾ, ਫੇਰ ਹੀ ਕਿਤੇ ਜਾ ਕੇ ਜਿਹੜੇ ਪੈਸੇ ਮਿਲਦੇ ਆ। ਪੈਸੇ ਤੁਸੀਂ ਆਪ ਵੀ ਲੈ ਸਕਦੇ ਹੋ, ਭਾਨਾ ਸਿੱਧੂ ਤੁਸੀਂ ਖੁਦ ਵੀ ਬਣ ਸਕਦੇ ਹੋ। ਤੁਸੀਂ ਆਪਦਾ ਬੋਰੀਆ ਬਿਸਤਰਾ ਚੱਕ ਕੇ, ਮੱਛਰਦਾਨੀ ਚੱਕ ਕੇ, ਆਪਦਾ ਜਿਹੜਾ ਚਾਹ ਪਾਣੀ ਦਾ, ਘਰ ਦਾ ਰੋਟੀ ਦਾ ਇੰਤਜ਼ਾਮ ਕਰਕੇ ਠੱਗ ਏਜੰਟਾਂ ਦੇ ਬਾਰ ਮੂਹਰੇ ਜਾ ਕੇ ਬਹਿ ਜਾਓ, ਪੈਸੇ ਤੁਹਾਡੇ ਵੀ ਮਿਲ ਜਾਣਗੇ। ਪਰ ਮਸਲਾ ਇੱਥੇ ਇਹ ਆ ਕਿ ਦੁਸ਼ਮਣੀ ਵੀ ਭਾਨੇ ਸਿੱਧੂ ਦੀ ਪੈਂਦੀ ਆ। ਸੋ ਪੈਸੇ ਤੁਸੀਂ ਕਹਿੰਦੇ ਆ ਭਾਨੇ ਸਿੱਧੂ ਭਾਨਾ ਸਿੱਧੂ ਤੁਹਾਨੂੰ ਦਵਾਉਂਦਾ।